ਆਗੂ ਕਿਸ ਕਰਨ ਕਰਕੇ ਆ ਗਈ ਜਿਹੜੀ ਆ ਪਾਰਟੀ ਜਿਹੜੀ ਤੁਸੀਂ ਉਹ ਬਾੜ ਰਹੇ ਹੋ ਪਾਰਟੀ ਦਾ ਕੀ ਨਾਮ ਹੈ ਰਾਸ਼ਟਰੀ ਲੋਕ ਸੇਵਾ ਪਾਰਟੀ ਦਾ ਮੈਂ ਰਾਸ਼ਟਰੀ ਪ੍ਰਧਾਨ ਆ ਮੇਰਾ ਨਾਮ ਸੁਜੀਤ ਸਿੰਘ ਠਾਪਰਿਆ ਅੱਜ ਜਿਹੜੀ ਅਸੀਂ ਗੁਰਦਾਸਪੁਰ ਦੇ ਵਿੱਚ ਪਹੁੰਚੇ ਆ ਔਰ ਬਹੁਤ ਹੀ ਜਿਹੜੇ ਸਾਡੇ ਪਾਰਟੀ ਦੇ ਅਹੁਦੇਦਾਰਾਂ ਵੱਲੋਂ ਅੱਜ ਜਿਹੜਾ ਇੱਥੇ ਸਾਡਾ ਸਵਾਗਤ ਕੀਤਾ ਗਿਆ ਔਰ ਵੱਡਾ ਹੰਗਾਰਾ ਮੇਰੇ ਪਾਰਟੀ ਵਿੱਚ ਬਹੁਤ ਸਾਰੇ ਜਿਹੜੇ ਨੌਜਵਾਨ ਬਹੁਤ ਸਾਰੀਆਂ ਸਾਡੀਆਂ ਪੈਣਾ ਮਤਾਮਾ ਬਜ਼ੁਰਗ ਪਾਰਟੀ ਦੇ ਵਿੱਚ ਸ਼ਾਮਲ ਹੋਏ ਔਰ ਅੱਜ ਸਾਡਾ ਮੀਟਿੰਗ ਕਰਨ ਦਾ ਜਿਹੜਾ ਮਕਸਦ ਇਹ ਹੀ ਸੀ ਵੀ ਅਸੀਂ ਤੁਹਾਡੇ ਅੱਗੇ ਇਹ ਗੱਲ ਨੂੰ ਲੈ ਕੇ ਆਈਏ ਜਿਹੜਾ ਪਾਰਟੀ ਦਾ ਜਿਹੜਾ 10 ਤਰੀਕ ਨੂੰ ਜਿਹੜਾ ਅਸੀਂ ਚੰਡੀਗੜ੍ਹ ਦੇ ਵਿੱਚ ਜਿਹੜਾ ਪਾਰਟੀ ਦਾ ਹੈੱਡ ਆਫਿਸ ਖੁੱਲਣ ਜਾ ਰਿਹਾ ਔਰ 14 ਤਰੀਕ ਨੂੰ ਭੀਮrao ਅੰਬੇਦਕਰ ਸਾਹਿਬ ਜੀ ਦੇ ਜਨਮ ਦਿਨ ਵਾਲੇ ਦਿਨ ਅਸੀਂ ਲੋਕ ਸਭਾ ਦੇ ਜਿਹੜੇ ਕੈਂਡੀਡੇਟ ਆ ਉਹ ਪਹਿਲੀ ਸੂਚੀ ਸੀ ਜਾਰੀ ਕਰਦੇ ਹਾਂ ਜੀ ਮੈਂ ਤੁਹਾਨੂੰ ਦੱਸਿਆ ਸਾਡਾ ਜਲਦੀ ਮੈਨੀਫੈਸਟੋ ਤੁਹਾਡੇ ਸਾਹਮਣੇ ਆ ਜਾਏਗਾ ਲੇਕਿਨ ਅੱਜ ਜੋ ਬੱਦੀ ਕੰਤੀ ਵਿੱਚ ਇੱਥੇ ਮਸੀਹ ਭਾਈਚਾਰਾ ਪਹੁੰਚਾ ਸੀ ਉਹਨਾਂ ਨੇ ਆਪਣੇ ਮਸਲੇ ਉਹਨਾਂ ਨੇ ਆਪਣੀਆਂ ਸਮੱਸਿਆਵਾਂ ਨੂੰ ਸਾਡੇ ਅੱਗੇ ਰੱਖਿਆ ਔਰ ਉਹ ਸਮੱਸਿਆਵਾਂ ਜਿਹੜੀਆਂ ਇਹਨਾਂ ਨੇ ਦੱਸਿਆ ਜਿਹੜੀਆਂ ਇਹਨਾਂ ਦੀਆਂ ਦਿੱਕਤਾਂ ਆ ਪਰੇਸ਼ਾਨੀਆਂ ਆ ਔਰ ਬਾਤੇ ਉਹਨਾਂ ਦੀਆਂ ਜਿਹੜੀਆਂ ਪਰੇਸ਼ਾਨੀਆਂ ਆ ਉਹ ਵਾਜੀਆ ਜਿਹੜਾ ਪਰੇਸ਼ਾਨੀਆਂ ਦੇ ਨਾਲੋਂ ਲੜ ਰਹੇ ਆ ਔਰ ਅਸੀਂ ਭਰੋਸਾ ਵੀ ਦਿਵਾਇਆ ਮਸੀ ਆਗੂਆਂ ਨੂੰ ਵੀ ਅਸੀਂ ਤੁਹਾਨੂੰ ਜਿਹੜੀ ਸਾਡੀ ਨੈਸ਼ਨਲ ਲੋਕ ਸੇਵਾ ਪਾਰਟੀ ਤੁਹਾਡੇ ਨਾਲ ਖੜੀ ਆ ਔਰ ਤੁਹਾਡੇ ਲਈ ਹਰ ਦਾ ਨਾਰਾ ਵੀ ਮਾਰਾਂਗੇ ਔਰ ਤੁਹਾਡੇ ਜਿਹੜੇ ਜਿਹੜੇ ਤੁਹਾਡੇ ਜਿਹੜੇ ਲੀਡਰ ਸਾਹਿਬਾਨ ਆ ਜਿਹੜੇ ਤੁਹਾਡੇ ਅੱਗੇ ਵਧੂ ਸੋਚ ਰੱਖਣ ਵਾਲੇ ਆ ਉਹਨਾਂ ਨੂੰ ਪਾਰਟੀ ਦੇ ਵਿੱਚ ਵੱਡੀ ਜ਼ਿੰਮੇਵਾਰੀ ਦੇ ਕੇ ਅਸੀਂ ਉਹਨਾਂ ਨੂੰ ਅੱਗੇ ਵੀ ਲੈ ਕੇ ਜਾਵਾਂਗੇ ਉਹਨਾਂ ਨੂੰ ਲੋਕ ਸਭਾ ਵਿਧਾਨ ਸਭਾ ਰਾਜ ਸਭਾ ਤੱਕ ਵੀ ਅਸੀਂ ਭੇਜਾਂਗੇ ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਮਸੀਹ ਦੀ ਸਤਿ ਸ਼੍ਰੀ ਅਕਾਲ ਨਮਸਕਾਰ ਸਾਰਿਆਂ ਨੂੰ ਮੈਂ ਜਸਪਾਲ ਮਸੀਹ ਕੌਮੀ ਸਖਤਰ ਜਰਨਲ نیشنل ਲੋਕ ਸੇਵਾ ਪਾਰਟੀ ਪੂਰੇ ਤੁਸੀਂ ਸਵਾਲ ਵਧਿਆ ਕੀਤਾ ਵਾ ਕਿਉਂ ਲੋਡ ਪੈ ਗਈ ਆ ਤੇ ਤੁਹਾਡੇ ਸਾਹਮਣੇ ਆ ਪੰਜਾਬ ਦੇ ਅੱਜ ਜੋ ਹਾਲਾਤ ਆ ਜੋ ਦੇਸ਼ ਦੇ ਹਾਲਾਤ ਆ ਪੰਜਾਬ ਦੇ ਵਿੱਚ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਆ ਨੌਜਵਾਨੇ ਖਤਮ ਹੋ ਰਹੀ ਆ ਔਰ ਘਰ ਘਰ ਦਸ਼ਾ ਵਿਕਰਿਆ ਵਾ ਰੋਜ਼ਗਾਰੀ ਨਹੀਂ ਕਿ ਆ ਲੋਕ ਬਾਹਰ ਨੂੰ ਭੱਜ ਰਿਹਾ ਵਿਦੇਸ਼ਾਂ ਨੂੰ ਭੱਜ ਰਿਹਾ ਨਸ਼ਿਆ ਕਰਕੇ ਲੋਕਾਂ ਨੂੰ ਪੜਿਆ ਲਿਖਿਆ ਨੌਜਵਾਨਾਂ ਨੂੰ ਜਿਹੜਾ ਰੋਜ਼ਗਾਰ ਨਾ ਮਿਲਣ ਕਰ ਉਹ ਆਪਣੇ ਆਪ ਨੂੰ ਜਿਹੜਾ ਨਸ਼ੇੜੀ ਜਿਹੜਾ ਉਹਨਾਂ ਨੇ ਬਣਾ ਚੁੱਕੇ ਆ ਆਏ ਦਿਨ ਸਾਡੀਆਂ ਮਾਤਾਵਾਂ ਦੀਆਂ ਭੈਣਾਂ ਦੀਆਂ ਜਿਹੜੇ ਘਰ ਉੱਦਰਦੇ ਪਿਆ ਮਾਤਾਵਾਂ ਦੇ ਕੁੱਖਾ ਖਾਲੀ ਹੋ ਰਹੀਆ ਵਾ ਬਹੁਤ ਸਾਰੇ ਮੁੱਦੇ ਆ ਜਿਹੜੇ ਪੰਜਾਬ ਤੇ ਲੈ ਕੇ ਜਾ ਰਹੇ ਆ ਜਿਵੇਂ ਮਸੀਹ ਭਾਈਚਾਰੇ ਦੇ ਵੱਡੇ ਮਸਲੇ ਆ ਕਿ ਅੱਜ ਤੱਕ 75 ਸਾਲ ਹੋ ਗਏ ਆ ਮਸੀਹ ਭਾਈਚਾਰੇ ਦਾ ਨਾ ਕੋਈ ਐਮਐਲ ਬਣਿਆ ਨਾ ਕੋਈ ਐਮਪੀ ਬਣਿਆ ਇਹਨਾਂ ਰਵਾਇਤੀ ਪਾਰਟੀਆਂ ਨੇ ਹਮੇਸ਼ਾ ਹੀ ਮਸੀਬ ਭਾਈਚਾਰੇ ਨੂੰ ਵੋਟ ਬੈਂਕ ਵਜੋਂ ਵਰਤ ਕੇ ਤੇ ਹਮੇਸ਼ਾ ਮਤਰਈ ਮਾਂ ਵਾਲਾ ਸਲੂਕ ਕੀਤਾ ਵਾ ਇਸ ਕਰਕੇ ਜਿਹੜਾ ਇਹ ਪਾਰਟੀ ਬਣਾਨੀ ਪਈ ਸਾਡੇ ਬਿਲਕੁਲ ਜੀ ਪੰਜਾਬ ਦੀਆਂ 13 ਦੀਆਂ 13 ਸੀਟਾਂ ਤੇ ਜਿਹੜਾ ਨੈਸ਼ਨਲ ਲੋਕ ਸੇਵਾ ਪਾਰਟੀ ਆਪਣੇ ਉਮੀਦਵਾਰ ਖਿਲਾਰੇਗੀ ਜਿਵੇਂ ਜਿਹਦੇ ਵਿੱਚ ਐਸਸੀ ਭਾਈਚਾਰੇ ਨੂੰ ਵੀ ਨਾਮਜ਼ਦ ਕੀਤੀ ਜਾਏਗੀ ਉਹਦੇ ਵਿੱਚ ਸਿੱਖ ਭਾਈਚਾਰੇ ਨੂੰ ਵੀ ਔਰ ਹਿੰਦੂ ਭਾਈਚਾਰੇ ਨੂੰ ਵੀ ਮੁਸਲਮ ਭਾਈਚਾਰੇ ਨੂੰ ਵੀ ਔਰ ਕ੍ਰਿਸਚੀਅਨ ਭਾਈਚਾਰੇ ਨੂੰ ਵੀ ਸਾਰਿਆਂ ਨੂੰ ਨਮਾਇੰਦਗੀ ਦੇ ਕੇ 13 ਦੇ 13 ਉਮੀਦਵਾਰ ਜਿਹੜੇ ਅਸੀਂ ਆਪਣੇ ਖੜੇ ਕਰਾਂਗੇ ਔਰ ਜਿੱਤ ਕੇ ਪ੍ਰ ਲੋਕ ਸਭਾ ਚ ਆਪਣੇ ਉਮੀਦਵਾਰ ਵੱਡੀ ਗਿਣਤੀ ਦੇ ਵਿੱਚ ਭੇਜਾਂਗੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ 2027 ਦਾ ਜਿਹੜਾ ਵਿਧਾਨ ਸਭਾ ਦਾ ਇਲੈਕਸ਼ਨ ਆ ਔਰ ਚਾ ਵੀ ਅਸੀਂ ਆਪਣੀ ਜਿਹੜੀ ਸਰਕਾਰ ਬਣਾਵਾਂਗੇ ਧੰਨਵਾਦ ਸਾਰਿਆਂ ਨੂੰ ਜੈਂਸ